ਕੋਸ਼ਿਸ਼ ਹੀ ਫੜੇ ਜੇਕਰ ਦੋਸ਼ੀ ਫੜਾ ਦੇ ਫਲੇ ਹੁੰਦੀ ਹੈ ਜਾਂ ਅਗੁਲੈਸਟਿਕ ਪੁਸ਼ੀ ਹੋਟਲੇ ਹੁੰਦੇ ਹੈ ਬਿਕੋ ਇਹ ਜਿਹੜਾ ਮਾਮਲਾ ਵਾ ਬਹੁਤ ਹੀ ਦੁਖਦਾਈ ਘਟਨਾ ਜਿਹੜੀ ਨੰਗਲ ਚ ਹੋਈ ਹੈ ਜਿਹੜੇ ਮਤਲਬ ਇੱਕ ਵਿਸ਼ਵਿੰਦੂ ਪਰਸ਼ਦ ਦੇ ਸੰਗਠਨ ਨਾਲ ਜੁੜੇ ਹੋਏ ਅਧਿਕਾਰੀ ਸੀ ਉਹਨਾਂ ਦਾ ਬੜੀ ਬੇਰਹਿਮੀ ਨਾਲ ਕਤਲ ਕੀਤਾ ਗਿਆ ਔਰ ਇਹਦੇ ਵਿੱਚ ਜਿਹੜੀ ਅਗਲੀ ਕਾਰਵਾਈ ਹੈ ਉਹ ਸੰਗਠਨ ਜੋ ਵੀ ਕਹਿ ਕਰੇਗਾ ਵਿਸ਼ਵਿੰਦੂ ਪਰਸ਼ਦ ਦਾ ਮਤਲਬ ਅੰਤਰਰਾਸ਼ਟਰੀ ਸੰਗਠਨ ਉਹਨਾਂ ਨੇ ਜੋ ਵੀ ਸੰਗਠਨ ਦਾ ਤੈਗਾ ਅਸੀਂ ਲੋਕ ਤੇ ਸ਼ਾਹਬਦਰ ਹੁੰਦੇ ਨਾ ਤੇ ਇੱਕ ਆਪਣੇ ਹਿੰਦੂਵਾਦੀ ਸੋਚ ਹੁੰਦੇ ਨਾ ਤੇ ਸਾਰੇ ਸ਼ਾਹਬ ਦੇ ਲੋਕਾਂ ਨੇ ਉਹਨਾਂ ਦਾ ਜਿਹੜਾ ਜੋ ਰੋਸ਼ਮਾਰ ਚੌਦਸ ਨੂੰ ਸਮਰਥਨ ਦਿੱਤਾ ਔਰ ਕਿਲਿੰਗ ਲੱਗਦੀ ਕਿ ਦੇਖੋ ਇਹ ਪੁਲਿਸ ਵੈਰੀਫਾਈ ਕਰ ਰਹੀ ਹੈ ਔਰ ਜੋ ਇਧਰ ਸਾਹਮਣੇ ਆਇਆ ਟਾਰਗੇਟ ਕਿਲਿੰਗ ਹੀ ਆ ਔਰ ਅਸੀਂ ਸਰਕਾਰ ਜਿਹੜੀ ਹੈ ਉਹ ਇਸ ਵੇਲੇ ਜਿਹੜੀ ਆ ਉਹ ਮਤਲਬ ਲੋਕਾਂ ਦੀ ਸੁਰੱਖਿਆ ਕਰਨ ਵਿੱਚ ਜਿਹੜੀ ਉਹ ਪੁੱਟਾ ਪ੍ਰਬੰਧ ਨਹੀਂ ਕਰ 파 ਰਹੀ ਔਰ ਸਰਕਾਰ ਦੀ ਢਿੱਲੀ ਕਾਰਗੁਜ਼ਾਰੀ ਹੈ ਜੋ ਆਉਣ ਵਾਲੇ ਸਮੇਂ ਵਿੱਚ ਰੋਜ਼ ਰੋਜ਼ ਹੀ ਨਵੀਆਂ ਨਵੀਆਂ ਕਿਸੇ ਵਪਾਰੀਆਂ ਨੂੰ ਥ੍ਰੈਟਿੰਗ ਆ ਚਾਹੇ ਕੋਈ ਕਿਸੇ ਵੀ ਸੰਗਠਨ ਨਾਲ ਜੁੜੇ ਲੋਕਾਂ ਉਨਾਂ ਦੀ ਬਾਰ-ਬਾਰ ਜਿਹੜੀ ਆ ਉਹ ਟਾਰਗੇਟ ਕਿਲਿੰਗ ਕਰਕੇ ਹੱਤਿਆ ਹੋ ਰਹੀ ਆ ਉਹਦੇ ਖਿਲਾਫ ਸਰਕਾਰ ਨੂੰ ਚੇਤਾਵਨੀ ਵਾਸਤੇ ਵਿਸ਼ਵਿੰਦੂ ਬਸਨ ਨੇ ਜਿਹੜਾ ਅੱਜ ਰੋਸ ਮਾਰਚ ਕੀਤਾ ਉਹਦੇ ਨਾਲ ਸਾਰੇ ਸ਼ਹਿਰ ਦੇ ਲੋਕ ਉਹਨਾਂ ਨੂੰ ਸਮਰਥਨ ਦੇ ਗਏ ਆ ਕੋਈ ਜ਼ਬਰਦਸਤੀ ਕੋਈ ਕਿਸੇ ਨਾਲ ਕੋਈ ਵੀ ਨਹੀਂ ਕਰ ਰਿਹਾ ਕਿਉਂਕਿ ਬਾਰ-ਬਾਰ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਇਹ ਗੱਲ ਆ ਰਹੀ ਸੀ ਕਿ ਤੁਹਾਡੇ ਕੁਝ ਲੋਕ ਜਾ ਕੇ ਵੀ ਉੱਥੇ ਵਿਸ਼ਵਿੰਦੂ ਬਸਨ ਦੇ ਸੰਗਠਨ ਤੇ ਜਾ ਕੇ ਲੋਕ ਉਸ ਤੋਂ ਫੋਰਸਫੁਲੀ ਕਰ ਰਿਹਾ ਅਸੀਂ ਉਹਨਾਂ ਨੂੰ ਯਕੀਨ ਦਿਵਾਇਆ ਕਿ ਫੋਰਸਫੁਲੀ ਕੋਈ ਕੰਮ ਨਹੀਂ ਕਰ ਸਾਡੇ ਸੱਡੇ ਘਟਣ ਜਿਹੜਾ ਬਿਲਕੁਲ ਅਨ ਔਰ ਅਨਸ਼ਾਸਨ ਚ ਰਹਿ ਕੇ ਹੀ ਸਾਰੇ ਜੜੀਆ ਉਹ ਅਦੀ ਵਿਵਸਥਾ ਕੀਤੀ ਗਈ ਆ ਔਰ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਕਿਸੇ ਤਰ੍ਹਾਂ ਦੀ ਐਸੀ ਕੋਈ ਘਟਨਾ ਜਿਸ ਨਾਲ ਕੋਈ ਲਾਉਣ ਆਰਡਰ ਦੇ ਵਿੱਚ ਫਰਕ ਪਵੇ ਉਹ ਸੰਗਠਨ ਵੱਲੋਂ ਨਹੀਂ ਹੋ ਸਕਦੀ। ਹਾਂਜੀ ਕੀ ਨਾਮ ਜਿਆਸੀ ਰਾਮ ਜੀ ਮੇਰਾ ਨਾਮ ਹਨੀ ਮਿੱਤਲਾ ਵਿਭਾਗ ਮੰਤਰੀ ਵਿਸ਼ਣੂਪ੍ਰਸ਼ਦ ਸਰ ਜੀ ਦਾ ਭਾਗ ਕਰਵਾਇਆ ਹਿਊਮਨ ਬੰਦ ਕਰਵਾਇਆ ਨਹੀਂ ਗਿਆ ਜੀ ਬੰਦ ਕੀਤਾ ਵਾ ਸ਼ਹਿਰ ਦਾ ਸਮਰਥਨਾ ਜੀ ਸਾਨੂੰ ਵਿਸ਼ਣੂਪ੍ਰਸ਼ਦ ਨੂੰ ਜਿਹੜੀ 13 April ਨੂੰ ਨੰਗਲ ਦੇ ਜਿਹੜੇ ਆ ਨਗਰ ਅਧਿਕਾਰੀ ਮਿਸ਼ਰਿੰਦੂ ਪਰਸ਼ਦ ਦੇ ਉਹਨਾਂ ਦੀ ਨਿਰਮਮ ਹੱਤਿਆ ਜਿਹੜੀ ਜਾਂਦਾ ਵੀ ਦਤਾਰੇ ਬੈਠਿਆ ਕੀਤੀ ਗਈ ਆ ਕੁਛ ਦੇਸ਼ ਵਿਰੋਧੀ ਲੋਕਾਂ ਲੋ ਇਹ ਇਹ ਸੁੱਤੀ ਸਰਕਾਰ ਨੂੰ ਇੱਕ ਮੈਸੇਜ ਦੇਣ ਵਾਸਤੇ ਵਿਸ਼ਵ ਹਿੰਦੂ ਪਰਸ਼ਦ ਵੱਲੋਂ ਬੰਦਗੀ ਕਾਲ ਆ ਪੂਰੇ ਪੰਜਾਬ ਦੇ ਵਿੱਚ ਜਿਹਦਾ ਸਮਰਥਨ ਹਿੰਦੂਵਾਦੀ ਸੋਚ ਦੇ ਲੋਕ ਤੇ ਸਾਡੇ ਲੋਕ ਸਮਰਥਨ ਕਰ ਰਹੇ ਨੇ ਕਿਹੜਾ ਕਿਉਂ ਮਦਦ ਕਿਹੜੇ ਲੋਕ ਸਨ ਨਾਤੇ ਉਹਦਾ ਵਪਾਰਿਕ ਤੌਰ ਤੇ ਕੋਈ ਦੋਸ਼ੀ ਨਾ ਸਮਾਜਿਕ ਤੌਰ ਤੇ ਕਿਸੇ ਨਾਲ ਕੋਈ ਵੈਰ-ਵਿਰੋਧ ਸੀ ਸਿਰਫ ਤੇ ਸਿਰਫ ਉਹਦਾ ਇੱਕੋ ਹੀ ਦੋਸ਼ ਸੀ ਕਿ ਉਹ ਆਪਣੇ ਧਰਮ ਦੀ ਗੱਲ ਕਰਦਾ ਸੀ ਤੇ ਆਪਣੇ ਧਰਮ ਦੀ ਸੋਚਦੀ ਇੱਕ ਪਾਰਟੀ ਦੇ ਨਾਲ ਇੱਕ ਸੰਗਠਨ ਦੇ ਨਾਲ ਜੁੜਿਆ ਹੋਇਆ ਸੀ ਜਿਹਦੀ ਉਹਨੂੰ ਸਜ਼ਾ ਭੁਗਤਣੀ ਪਈ ਹੈ ਉਹਦੇ ਦੋ ਛੋਟੇ-ਛੋਟੇ ਬੱਚੇ ਆ 35 ਸਾਲ ਦੀ ਉਮਰ ਹੈ ਤੇ ਸਿਰਫ ਤੇ ਸਿਰਫ ਉਹਦੇ ਨੰਗਲ ਵੀ ਸਾਰਾ ਵੈਰੀਫਾਈ ਕੀਤਾ ਗਿਆ ਕਿ ਸਿਰਫ ਤੇ ਸਿਰਫ ਉਹਦਾ ਦੋਸ਼ ਹੈ ਨਾ ਹੀ ਆ ਕਿ ਉਹ Hindu ਸਮਾਜ ਦੀ ਤੇ Hindu ਸੰਗਠਨਾ ਨਾਲ ਜੁੜਿਆ ਸੀ ਲੱਗਦਾ ਮੈਟਰ ਜੀਗਾ ਨੇ 19 अप्रैल वाले दिन वो सखील दिन एक हिंदू सिख भाईचारे ਦੇ ਵਿੱਚ 파ੜ ਪਾਉਣ ਦੀ ਕੋਸ਼ਿਸ਼ ਦੇ ਨਾਲ ਵੀ ਇਹਨੂੰ ਵੇਖਿਆ ਜਾਂਦਾ ਹੈ ਸਮੇਂ-ਸਮੇਂ ਦੇ ਉੱਤੇ ਹਿੰਦੂ ਲੀਡਰਾਂ ਦੇ ਉੱਤੇ ਹਿੰਦੂ ਸੰਗਠਨਾਾਂ ਦੇ ਵਿਅਕਤੀਆਂ ਦੇ ਉੱਤੇ ਹਿੰਦੂ ਸਮਾਜ ਦੇ ਆਗੂਆਂ ਦੇ ਅੱਗੇ ਤੇ ਹਮਲਾ ਕੀਤਾ ਜਾਂਦਾ ਹੈ ਜਿਹੜਾ ਬਹੁਤ ਹੀ ਨਿੰਦਣਯੋਗ ਹੈ ਤੇ ਸਰਕਾਰ ਸੁੱਤੀ ਹੈ ਸਰਕਾਰ ਵੱਲੋਂ ਨਾ ਕੋਈ ਕੁੱਤਾ ਪ੍ਰਬੰਧ ਕੀਤੇ ਜਾਂਦੇ ਆ ਤੇ ਨਾ ਹੀ ਹਿੰਦੂਆਂ ਦੀ ਸੁਰੱਖਿਆ ਜਿਹੜੀ ਆ ਮੁਹੱਈਆ ਕਰਾਈ ਜਾਂਦੀ ਹੈ ਜੀ ਤੁਸੀਂ ਲੋਕੀ ਕਾਰਵਾਈ ਪੁਲਿਸ ਵੱਲੋਂ ਡੀਜੀਪੀ ਸਾਹਿਬ ਪੰਜਾਬ ਦੇ ਜਿਹੜੇ ਆ ਉਹਨਾਂ ਦੇ ਨੰਗਲ ਉੱਥੇ ਗਏ ਨੇ ਉਹਨਾਂ ਨੇ ਸ਼ਵਾਸਨ ਦਿੱਤਾ ਕਿ ਜਿਹੜੀ ਆ ਬੰਦੀ ਕਾਰਵਾਈ ਦੋਸ਼ੀਆਂ ਨੂੰ ਜਲਦੋਂ ਜਲਦ ਫੜ ਕੇ ਤੇ ਸਾਡੀ ਮੰਗ ਇਹ ਆ ਕਿ ਫਾਸਟ ਟਰੈਕ ਕੋਰਟ ਦੇ ਵਿੱਚ ਕੇਸ ਚਲੇ ਦੋਸ਼ੀਆਂ ਨੂੰ ਜਲਦੋਂ ਜਲਦ ਸਜ਼ਾ ਮਿਲੇ ਤੇ ਪੀੜਿਤ ਪਰਿਵਾਰ ਨੂੰ 1 ਕਰੋੜ ਰੁਪਏ ਦਾ ਮੁਆਵਜ਼ਾ ਨਾਲ ਉਹਨਾਂ ਦੀ ਵਾਈਫ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ